ਅੱਜ ਆਪਾਂ ਇਕੱਠੇ ਹੋਏ ਆ ਕਿ ਆਪਾਂ ਨੇ ਆਉਣ ਵਾਲੇ ਦਿਨਾਂ 'ਚ ਕੀ ਕਰਨਾ ਹੈ। ਕੰਮ ਤੁਹਾਨੂੰ ਪਤਾ ਹੋਣਾ ਸਾਰੇ, ਅੱਧੇ ਤਾਂ ਅਮਨ ਹੋਰਾਂ ਨੇ ਗਿਣਾ ਤੇ, ਚਾਹੇ ਉਹ ਮੁਹੱਲਾ ਕਲੀਨਿਕ ਨੇ, ਚਾਹੇ ਉਹ ਸਕੂਲ ਨੇ, ਚਾਹੇ ਬਿਜਲੀ ਫ੍ਰੀ ਹੈ, ਚਾਹੇ ਥਰਮਲ ਪਲਾਂਟ ਖਰੀਦਣੇ, ਚਾਹੇ 18 ਟੋਲ ਪਲਾਜ਼ੇ ਜਿਨ੍ਹਾਂ ਨਾਲ ਘੱਟੋ ਘੱਟ 62 ਤੋਂ 63 ਲੱਖ ਰੁਪਈਆ ਇੱਕ ਦਿਨ ਦਾ ਬਚਣ ਲੱਗ ਗਿਆ ਪੰਜਾਬੀਆਂ ਦਾ, ਉਹ ਬੰਦ ਕਰਨੇ, ਚਾਹੇ ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਉਹਦੇ 'ਚ ਆਪਾਂ ਨੇ ਸਖਤ ਫੈਸਲੇ ਲਏ ਨੇ ਕਿ ਜੇ ਕਿਸੇ ਦਾ ਘਰ ਬਰਬਾਦ ਕਰਕੇ ਕਿਸੇ ਦੇ ਪੁੱਤ ਦੇ ਘਰੇ ਸੱਥਰ ਵਿਛਾ ਕੇ ਆਪ ਸਾਹਮਣੇ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਲਾਈ ਹੋਈ ਹੈ ਨਾ, ਤਾਂ ਉਹ ਦੀਪਮਾਲਾ ਜ਼ਿਆਦਾ ਦੇਰ ਅਸੀਂ ਚੱਲਣ ਨਹੀਂ ਦੇਵਾਂਗੇ, ਕਿਉਂਕਿ ਉਹ ਪਾਪ ਦੀ ਕਮਾਈ ਹੈ। ਆਪਣੇ ਪੰਜਾਬੀ 'ਚ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਲੈ ਕੇ ਉਹਨਾਂ ਨੇ ਵੀ ਕੁਝ ਨਹੀਂ ਜਾਣਾ। ਕਈ ਵਾਰੀ ਨਾ ਦੂਜੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ ਉਹ ਲੋਹੜੀ ਲੱਗਦੀ ਹੈ, ਜਦੋਂ ਉਹੀ ਅੱਗ ਆਪਣੇ ਘਰੇ ਪਹੁੰਚਦੀ ਹੈ ਉਦੋਂ ਸੇਕ ਲੱਗਦਾ ਹੈ। ਇਸ ਕਰਕੇ ਮੈਂ ਬਾਰ-ਬਾਰ ਪਹਿਲਾਂ ਵੀ ਕਹਿੰਦਾ ਰਿਹਾ, ਜਦੋਂ ਕਿਤੇ ਕਣਕ ਨੂੰ ਰੱਬ ਨਾ ਕਰੇ ਕਿਤੇ ਅੱਗ ਲੱਗ ਜੇ, ਕਣਕ ਨੂੰ ਅੱਗ ਭਾਵੇਂ 100 ਕਿੱਲਾ ਦੂਰ ਲੱਗੇ, ਪਰ ਬਾਲਟੀਆਂ ਆਪਾਂ ਚੱਕ ਕੇ ਜਾਂ ਟਰੈਕਟਰ ਆਪਾਂ ਲੈ ਕੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਅੱਗ ਇੱਧਰ ਨੂੰ ਹੀ ਆ ਰਹੀ ਹੈ, ਸਾਡੇ ਵਾਲੇ ਵੀ ਮੱਚੂਗੀ ਵਿੱਚ ਹੀ ਫਿਰ। ਸੋ ਇਸ ਕਰਕੇ ਜੇ ਕਿਤੇ ਇੱਧਰ ਉੱਧਰ ਨਸ਼ਾ ਹੈ, ਇਹ ਨਾ ਸਮਝੋ ਕਿ ਸਾਡਾ ਘਰ ਸੇਫ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਨਸ਼ੇ ਦੇ ਤਸਕਰ ਆ ਰਹੇ ਨੇ, ਵੇਚਣ ਆ ਰਹੇ ਨੇ, ਚੋਰੀਓਂ ਆ ਰਹੇ ਨੇ, ਆਮ ਲੋਕਾਂ ਨੂੰ ਦੱਸੋ। ਇੱਕ WhatsApp number ਜਾਰੀ ਕੀਤਾ, ਉੱਥੇ ਗੁਪਤ ਰੱਖੀ ਜਾਊਗੀ ਸੂਚਨਾ। ਬਾਕੀ ਕੰਮ ਸਰਕਾਰ ਦਾ ਹੈ ਕਿ ਉਹਨੂੰ ਜਿਹੜਾ ਤਸਕਰ ਨਸ਼ੇ ਵੇਚਣ ਵਾਲਾ, ਜਿਹੜੇ ਜਿਹੜੇ ਮੁੰਡੇ ਪੈ ਗਏ ਇਸ ਗਲਤ ਸੰਗਤ 'ਚ, ਨਸ਼ਾ ਲੈਂਦੇ ਨੇ, ਅਸੀਂ ਉਹਨਾਂ ਨੂੰ ਜਿਹੜਾ ਉਹ ਸਮਗਲਰ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਹਾਂ, ਅਸੀਂ ਉਹਨਾਂ ਨੂੰ ਮਰੀਜ਼ ਕਹਿੰਦੇ ਹਾਂ। ਉਹਨਾਂ ਦਾ ਇਲਾਜ ਕਰਾਵਾਂਗੇ, ਇਲਾਜ ਕਰਾ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ 'ਚ ਜਾਂ ਕੋਈ ਹੋਰ ਪੜ੍ਹਾਈ ਜਿਹੜੀ ਵੀ ਚਾਹੁੰਦੇ ਨੇ ਉਹਨਾਂ ਨੂੰ ਕੰਮ ਦੇਵਾਂਗੇ, ਤਾਂ ਕਿ ਦੁਬਾਰੇ ਨਾ ਕਿਤੇ ਉਹ ਵਿਹਲੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਕਿਤੇ ਦੁਬਾਰੇ ਨਾ ਇੱਧਰ ਨੂੰ ਆ ਜਾਣ। ਸੋ ਬੜੀ ਵੱਡੀ ਮੁਹਿੰਮ ਹੈ, ਇਹਦੇ 'ਚ ਤੁਸੀਂ ਸੂਤਰਧਾਰ ਦਾ ਕੰਮ ਕਰਨਾ ਹੈ, ਤੁਸੀਂ ਲੋਕਾਂ ਨੂੰ ਇਕੱਠੇ ਕਰਕੇ ਇਹ ਗੱਲ ਕਰਨੀ। ਬਹੁਤ ਸਾਰੀਆਂ ਪੰਚਾਇਤਾਂ ਨੇ ਮਤੇ ਪਾਤੇ ਕਿ ਅਸੀਂ ਸਾਥ ਦੇਵਾਂਗੇ ਜੀ। 40 ਪਿੰਡ ਮਲੇਰਕੋਟਲੇ ਕੋਲ ਦੇ ਨੇ, 20 ਪਿੰਡ ਸੰਗਤ ਮੰਡੀ ਦੇ ਨੇੜੇ ਤੇੜੇ ਦੇ ਨੇ। ਰੋਜ਼ ਖਬਰਾਂ ਆਉਂਦੀਆਂ ਨੇ ਕਿ ਇਸ ਪਿੰਡ ਨੇ ਵੀ ਮਤਾ ਪਾਤਾ, ਕਿਉਂਕਿ ਸਰਪੰਚ ਯੰਗ ਮੁੰਡੇ ਨੇ, ਪੰਚਾਇਤਾਂ ਯੰਗ ਨੇ, ਤੇ ਉਹ ਚਾਹੁੰਦੇ ਨੇ ਕਿ ਸਾਡਾ ਪਿੰਡ ਜਿਹੜਾ ਉਹ ਨਸ਼ਿਆਂ ਤੋਂ ਮੁਕਤ ਹੋਵੇ। ਸੋ ਇਸ ਯੁੱਧ ਦੇ ਵਿੱਚ ਆਪਾਂ ਸਾਰਿਆਂ ਨੂੰ ਬਲਕਿ ਯੱਗ ਦੇ ਵਿੱਚ ਹੀ ਹਿੱਸਾ ਪਾਈਏ, ਯੱਗ ਵਾਂਗੂ ਹੀ ਮੰਨੀਏ। ਤੇ ਬਾਕੀ ਭ੍ਰਿਸ਼ਟਾਚਾਰ ਵਾਲੇ ਪਾਸਿਓਂ ਤੁਹਾਨੂੰ ਪਤਾ ਹੀ ਹੈ, ਕਚਹਿਰੀਆਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਥੋੜਾ ਜਿਹਾ ਮੌਕਾ ਮਿਲ ਲੈਣ ਦਿਓ, ਐਦਾਂ ਇੱਕ ਅੱਧੇ ਨੂੰ ਫੜ ਕੇ ਕੋਈ ਗੱਲ ਬਣਨੀ ਨਹੀਂ, ਕਿਤੇ ਸੀਸੀਟੀਵੀ ਕੈਮਰਾ ਲਾ ਦਾਂਗੇ, ਇੱਕ ਅੱਧਾ ਫੜ ਲਾਂਗੇ, ਉਹਦੇ ਨਾਲ ਕੋਈ ਗੱਲ ਬਣਨੀ ਨਹੀਂ। ਜਦੋਂ ਇੱਕ ਦਿਨ ਮੌਕਾ ਮਿਲਿਆ ਕਿ ਜਿਹੜੇ ਅਧਿਕਾਰੀ ਨੇ ਤਹਿਸੀਲ ਦੇ, ਉਹ ਕਹਿੰਦੇ ਜੀ ਸਾਡੇ ਤਿੰਨ ਬੰਦੇ ਤੁਸੀਂ ਫੜ ਲਏ, ਸਾਡੇ ਤਾਂ ਤਿੰਨ ਬੰਦੇ ਛੱਡੋ, ਨਹੀਂ ਅਸੀਂ ਰਜਿਸਟਰੀਆਂ ਨਹੀਂ ਕਰਦੇ। ਅਸੀਂ ਕਿਹਾ ਵੀ ਕੌਣ ਕਰਾਉਂਦਾ ਤੁਹਾਡੇ ਤੋਂ ਰਜਿਸਟਰੀਆਂ? ਤੁਸੀਂ ਚੱਲੋ ਪਠਾਨਕੋਟ ਨੂੰ। ਪਠਾਨਕੋਟ ਵਾਲੇ ਨੂੰ ਆਖਿਆ ਤੂੰ ਮੂਨਕ ਆ ਜਾ, ਮੂਨਕ ਵਾਲੇ ਨੂੰ ਕਿਹਾ ਤੂੰ ਮਮਦੋਟ ਚੱਲ, ਮਮਦੋਟ ਵਾਲੇ ਨੂੰ ਕਿਹਾ ਤੂੰ ਇੱਧਰ ਨੂੰ ਆ ਜਾ ਕੁਰਾਲੀ ਕਨੀ, ਕੁਰਾਲੀ ਵਾਲੇ ਨੂੰ ਕਿਹਾ ਭਾਈ ਤੂੰ ਗੁਰਦਾਸਪੁਰ ਕਨੀ ਚੱਲ, ਗੁਰਦਾਸਪੁਰ ਵਾਲਾ ਜਿਹੜਾ ਉਹਨੂੰ ਕਿਹਾ ਭਾਈ ਇੱਧਰ ਆ ਜਾ ਮੁੱਲਾਂਪੁਰ ਵਾਲੇ ਪਾਸੇ। ਸੋ ਹੁਣ ਰਜਿਸਟਰੀਆਂ ਵੀ ਹੋ ਰਹੀਆਂ ਨੇ, ਕਾਨੂੰਗੋ ਕਰਦੇ ਨੇ, ਨਾਇਬ ਤਹਿਸੀਲਦਾਰ ਕਰਦੇ ਨੇ। ਇਹ ਤਾਂ ਗਵਰਨਮੈਂਟ ਨੇ ਅਧਿਕਾਰ ਦੇਣਾ ਹੈ ਰਜਿਸਟਰੀ ਕਰਨ ਦਾ। ਸੋ ਰਜਿਸਟਰੀਆਂ ਵੀ ਹੋ ਰਹੀਆਂ ਨੇ ਤੇ ਨਾਲ ਕਰਪਸ਼ਨ ਦੀ ਵੀ ਜਿਹੜੀ ਸ਼ਿਕਾਇਤ ਹੈ ਬਹੁਤ ਹੱਦ ਤੱਕ ਘਟ ਗਈ। ਮੈਂ ਨਹੀਂ ਕਹਿੰਦਾ ਕਿ 100% ਮੁੱਕ ਗਈ, ਖਤਮ ਹੋ ਗਈ, ਘਟ ਗਈ। ਤੇ ਕਰਪਸ਼ਨ ਵਿਰੁੱਧ ਇਹ ਯੁੱਧ ਜਾਰੀ ਰਹੂਗਾ। ਲੋਕ ਬਹੁਤ ਸੌਖੇ ਨੇ।